ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਆਪਣੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੀ ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ। ਅੱਜ 1 ਤਰੀਕ ਤੋਂ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਸ਼ੁਰੂ ਹੋਏ। ਆਪਣੇ ਬਲਾਕ Chamkaur Sahib ਦੇ ਵਿੱਚ ਪੰਚਾਇਤ ਸਮਿਤੀ ਦੇ 15 ਜ਼ੋਨਸ ਹੈਗੇ ਔਰ 1 ਤਰੀਕ ਤੋਂ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨੋਮੀਨੇਸ਼ਨ ਪੇਪਰ ਇਹਨਾਂ ਦੇ ਵਾਸਤੇ ਭਰੇ ਜਾ ਸਕਦੇ। 5 ਤਰੀਕ ਨੂੰ ਇਹਨਾਂ ਦੇ ਨੋਮੀਨੇਸ਼ਨ ਪੇਪਰ ਦੀ ਪੜਤਾਲ ਹੈਗੀ ਹੈ ਔਰ 6 ਤਰੀਕ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਆਪਣਾ ਨੋਮੀਨੇਸ਼ਨ ਜਿਹੜਾ ਹੈਗਾ ਵਾਪਸ ਲੈ ਸਕਦਾ ਔਰ 6 ਤਰੀਕ ਨੂੰ 3 ਵਜੇ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਹੈਗੀ ਹੈ ਸਿੰਬਲ ਅਲਾਟਮੈਂਟ ਹੋਣੀ।
ਸਰ, ਇਲੈਕਸ਼ਨ ਡੇਟ ਕਦੋਂ ਹੈ ਜਦੋਂ?
ਇਲੈਕਸ਼ਨ 14 ਦਸੰਬਰ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਹੋ ਰਹੀ ਹੈ। ਜਿਸ ਜਿਸ ਜ਼ੋਨ ਦੇ ਵਿੱਚ ਲੋੜ ਹੋਊਗੀ, ਉਸ ਦੇ ਵਿੱਚ ਇਲੈਕਸ਼ਨ VOTING ਜਿਹੜੀ 14 ਦਸੰਬਰ ਨੂੰ ਕਰਵਾਈ ਜਾਊ ਤੇ 17 ਦਸੰਬਰ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਦੀ ਜਿਹੜੀ ਕਾਊਂਟਿੰਗ ਹੋਣੀ।
ਹੋਰ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਵਾਰ, ਕੋਈ ਇੱਦਾਂ ਦੇ ਵੀ ਖੜ੍ਹੇ ਹੋਏ ਨੇ ਮਸਲੇ ਜੀ?
ਹਾਂ, ਅਸੀਂ ਬੇਸਿਕਲੀ ਇਹੀ ਜਿਹੜਾ ਹੈਗਾ ਲੋਕਾਂ ਨੂੰ ਔਰ ਕੈਂਡੀਡੇਟਸ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਪ੍ਰੋਸੈਸ ਕਮਿਸ਼ਨ ਦਾ ਬਣਿਆ ਹੋਇਆ, ਉਹਦੇ ਅਕੋਰਡਿੰਗਲੀ ਆਪਦੇ ਨੋਮੀਨੇਸ਼ਨ ਪੇਪਰ ਇੱਥੇ ਆ ਕੇ ਸਾਡੇ ਕੋਲ ਭਰ ਸਕਦੇ ਹੋ। ਔਰ ਜੋ ਜੋ ਲੋੜੀਂਦੇ ਪ੍ਰਬੰਧ ਹੈਗੇ ਆ, ਡੀਐਸਪੀ ਸਾਹਿਬ ਮੇਰੇ ਨਾਲ ਬੈਠੇ ਆ, ਜੋ ਪੁਲਿਸ ਦੇ ਪ੍ਰਬੰਧ ਹੈ, ਜੋ ਸਿਵਲ ਦੇ ਪ੍ਰਬੰਧ ਹੈਗੇ ਆ, ਜੋ ਅਸੀਂ ਟੀਮਸ ਬਣਾਉਣੀ ਹੈ, ਜੋ ਅਸੀਂ ਨੋਮੀਨੇਸ਼ਨ ਲੈਣ ਵਾਸਤੇ ਤਿਆਰੀਆਂ ਕਰਨੀਆਂ, ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ, ਅਸੀਂ ਮੁਕੰਮਲ ਕਰਤੀਆਂ ਹੈਗੀਆਂ। ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਜਿਵੇਂ ਇਹਨਾਂ ਨੇ ਪ੍ਰੋਸੈਸ ਹੈਗਾ, ਉਹਦੇ ਵਿੱਚ ਪੀਸਫੁਲੀ ਆਪਦਾ ਜਿਹੜਾ ਹੈਗਾ ਉਹ ਪ੍ਰੋਸੈਸ ਨੂੰ ਪੂਰਾ ਕਰਨ। ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਲੜਾਈ ਝਗੜਾ ਨਾ ਕਰਨ। ਜਿਨ੍ਹਾਂ ਨੂੰ ਲੋਕ ਜਿਹੜੇ ਹੈਗੇ ਵੱਧ ਤੋਂ ਵੱਧ ਵੋਟ ਦੇ ਕੇ ਚੁਣਦੇ ਹੈਗੇ ਆ, ਉਸ ਚੀਜ਼ ਨੂੰ ਉਹਨਾਂ ਨੂੰ ਐਕਸੈਪਟ ਕਰਨ। ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਆਪਣੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੀ ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ। ਅੱਜ 1 ਤਰੀਕ ਤੋਂ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਸ਼ੁਰੂ ਹੋਏ। ਆਪਣੇ ਬਲਾਕ Chamkaur Sahib ਦੇ ਵਿੱਚ ਪੰਚਾਇਤ ਸਮਿਤੀ ਦੇ 15 ਜ਼ੋਨਸ ਹੈਗੇ ਔਰ 1 ਤਰੀਕ ਤੋਂ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨੋਮੀਨੇਸ਼ਨ ਪੇਪਰ ਇਹਨਾਂ ਦੇ ਵਾਸਤੇ ਭਰੇ ਜਾ ਸਕਦੇ। 5 ਤਰੀਕ ਨੂੰ ਇਹਨਾਂ ਦੇ ਨੋਮੀਨੇਸ਼ਨ ਪੇਪਰ ਦੀ ਪੜਤਾਲ ਹੈਗੀ ਹੈ ਔਰ 6 ਤਰੀਕ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਆਪਣਾ ਨੋਮੀਨੇਸ਼ਨ ਜਿਹੜਾ ਹੈਗਾ ਵਾਪਸ ਲੈ ਸਕਦਾ ਔਰ 6 ਤਰੀਕ ਨੂੰ 3 ਵਜੇ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਹੈਗੀ ਹੈ ਸਿੰਬਲ ਅਲਾਟਮੈਂਟ ਹੋਣੀ।
ਸਰ, ਇਲੈਕਸ਼ਨ ਡੇਟ ਕਦੋਂ ਹੈ ਜਦੋਂ?
ਇਲੈਕਸ਼ਨ 14 ਦਸੰਬਰ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਹੋ ਰਹੀ ਹੈ। ਜਿਸ ਜਿਸ ਜ਼ੋਨ ਦੇ ਵਿੱਚ ਲੋੜ ਹੋਊਗੀ, ਉਸ ਦੇ ਵਿੱਚ ਇਲੈਕਸ਼ਨ VOTING ਜਿਹੜੀ 14 ਦਸੰਬਰ ਨੂੰ ਕਰਵਾਈ ਜਾਊ ਤੇ 17 ਦਸੰਬਰ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਦੀ ਜਿਹੜੀ ਕਾਊਂਟਿੰਗ ਹੋਣੀ।
ਹੋਰ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਵਾਰ, ਕੋਈ ਇੱਦਾਂ ਦੇ ਵੀ ਖੜ੍ਹੇ ਹੋਏ ਨੇ ਮਸਲੇ ਜੀ?
ਹਾਂ, ਅਸੀਂ ਬੇਸਿਕਲੀ ਇਹੀ ਜਿਹੜਾ ਹੈਗਾ ਲੋਕਾਂ ਨੂੰ ਔਰ ਕੈਂਡੀਡੇਟਸ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਪ੍ਰੋਸੈਸ ਕਮਿਸ਼ਨ ਦਾ ਬਣਿਆ ਹੋਇਆ, ਉਹਦੇ ਅਕੋਰਡਿੰਗਲੀ ਆਪਦੇ ਨੋਮੀਨੇਸ਼ਨ ਪੇਪਰ ਇੱਥੇ ਆ ਕੇ ਸਾਡੇ ਕੋਲੇ ਭਰ ਸਕਦੇ ਆ। ਔਰ ਜੋ ਜੋ ਲੋੜੀਂਦੇ ਪ੍ਰਬੰਧ ਹੈਗੇ ਆ, ਡੀਐਸਪੀ ਸਾਹਿਬ ਮੇਰੇ ਨਾਲ ਬੈਠੇ ਆ, ਜੋ ਪੁਲਿਸ ਦੇ ਪ੍ਰਬੰਧ ਹੈ, ਜੋ ਸਿਵਲ ਦੇ ਪ੍ਰਬੰਧ ਹੈਗੇ ਆ, ਜੋ ਅਸੀਂ ਟੀਮਸ ਬਣਾਉਣੀ ਹੈ, ਜੋ ਅਸੀਂ ਨੋਮੀਨੇਸ਼ਨ ਲੈਣ ਵਾਸਤੇ ਤਿਆਰੀਆਂ ਕਰਨੀਆਂ, ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ, ਅਸੀਂ ਮੁਕੰਮਲ ਕਰਤੀਆਂ ਹੈਗੀਆਂ। ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਜਿਵੇਂ ਇਹਨਾਂ ਨੇ ਪ੍ਰੋਸੈਸ ਹੈਗਾ, ਉਹਦੇ ਵਿੱਚ ਪੀਸਫੁਲੀ ਆਪਦਾ ਜਿਹੜਾ ਹੈਗਾ ਉਹ ਪ੍ਰੋਸੈਸ ਨੂੰ ਪੂਰਾ ਕਰਨ। ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਲੜਾਈ ਝਗੜਾ ਨਾ ਕਰਨ। ਜਿਨ੍ਹਾਂ ਨੂੰ ਲੋਕ ਜਿਹੜੇ ਹੈਗੇ ਵੱਧ ਤੋਂ ਵੱਧ ਵੋਟ ਦੇ ਕੇ ਚੁਣਦੇ ਹੈਗੇ ਆ, ਉਸ ਚੀਜ਼ ਨੂੰ ਉਹਨਾਂ ਨੂੰ ਐਕਸੈਪਟ ਕਰਨ। ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਆਪਣੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੀ ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ, ਅੱਜ 1 ਤਰੀਕ ਤੋਂ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਸ਼ੁਰੂ ਹੋਏ। ਆਪਣੇ ਬਲਾਕ Chamkaur Sahib ਦੇ ਵਿੱਚ ਪੰਚਾਇਤ ਸਮਿਤੀ ਦੇ 15 ਜ਼ੋਨਸ ਹੈਗੇ ਆ ਔਰ 1 ਤਰੀਕ ਤੋਂ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨੋਮੀਨੇਸ਼ਨ ਪੇਪਰ ਇਹਨਾਂ ਦੇ ਵਾਸਤੇ ਭਰੇ ਜਾ ਸਕਦੇ। 5 ਤਰੀਕ ਨੂੰ ਇਹਨਾਂ ਦੇ ਨੋਮੀਨੇਸ਼ਨ ਪੇਪਰ ਦੀ ਪੜਤਾਲ ਹੈਗੀ ਹੈ ਔਰ 6 ਤਰੀਕ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਆਪਣਾ ਨੋਮੀਨੇਸ਼ਨ ਜਿਹੜਾ ਹੈਗਾ ਵਾਪਸ ਲੈ ਸਕਦਾ ਔਰ 6 ਤਰੀਕ ਨੂੰ 3 ਵਜੇ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਹੈਗੀ ਹੈ ਸਿੰਬਲ ਅਲਾਟਮੈਂਟ ਹੋਣੀ।
ਸਰ, ਇਲੈਕਸ਼ਨ ਡੇਟ ਕਦੋਂ ਹੈ ਜਦੋਂ?
ਇਲੈਕਸ਼ਨ 14 ਦਸੰਬਰ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਹੋ ਰਹੀ ਹੈ। ਜਿਸ ਜਿਸ ਜ਼ੋਨ ਦੇ ਵਿੱਚ ਲੋੜ ਹੋਊਗੀ, ਉਸ ਦੇ ਵਿੱਚ ਇਲੈਕਸ਼ਨ VOTING ਜਿਹੜੀ 14 ਦਸੰਬਰ ਨੂੰ ਕਰਵਾਈ ਜਾਊ ਤੇ 17 ਦਸੰਬਰ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਦੀ ਜਿਹੜੀ ਕਾਊਂਟਿੰਗ ਹੋਣੀ।
ਹੋਰ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਵਾਰ, ਕੋਈ ਇੱਦਾਂ ਦੇ ਵੀ ਖੜੇ ਹੋਏ ਨੇ ਮਸਲੇ ਜੀ?
ਹਾਂ, ਅਸੀਂ ਬੇਸਿਕਲੀ ਇਹੀ ਜਿਹੜਾ ਹੈਗਾ ਲੋਕਾਂ ਨੂੰ ਔਰ ਕੈਂਡੀਡੇਟਸ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਪ੍ਰੋਸੈਸ ਕਮਿਸ਼ਨ ਦਾ ਬਣਿਆ ਹੋਇਆ, ਉਹਦੇ ਅਕੋਰਡਿੰਗਲੀ ਆਪਦੇ ਨੋਮੀਨੇਸ਼ਨ ਪੇਪਰ ਇੱਥੇ ਆ ਕੇ ਸਾਡੇ ਕੋਲੇ ਭਰ ਸਕਦੇ ਆ। ਔਰ ਜੋ ਜੋ ਲੋੜੀਂਦੇ ਪ੍ਰਬੰਧ ਹੈਗੇ ਆ, ਡੀਐਸਪੀ ਸਾਹਿਬ ਮੇਰੇ ਨਾਲ ਬੈਠੇ ਆ, ਜੋ ਪੁਲਿਸ ਦੇ ਪ੍ਰਬੰਧ ਹੈ, ਜੋ ਸਿਵਲ ਦੇ ਪ੍ਰਬੰਧ ਹੈਗੇ ਆ, ਜੋ ਅਸੀਂ ਟੀਮਸ ਬਣਾਉਣੀ ਹੈ, ਜੋ ਅਸੀਂ ਨੋਮੀਨੇਸ਼ਨ ਲੈਣ ਵਾਸਤੇ ਤਿਆਰੀਆਂ ਕਰਨੀਆਂ, ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ, ਅਸੀਂ ਮੁਕੰਮਲ ਕਰਤੀਆਂ ਹੈਗੀਆਂ। ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਜਿਵੇਂ ਇਹਨਾਂ ਨੇ ਪ੍ਰੋਸੈਸ ਹੈਗਾ, ਉਹਦੇ ਵਿੱਚ ਪੀਸਫੁਲੀ ਆਪਦਾ ਜਿਹੜਾ ਹੈਗਾ ਉਹ ਪ੍ਰੋਸੈਸ ਨੂੰ ਪੂਰਾ ਕਰਨ। ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਲੜਾਈ ਝਗੜਾ ਨਾ ਕਰਨ। ਜਿਨ੍ਹਾਂ ਨੂੰ ਲੋਕ ਜਿਹੜੇ ਹੈਗੇ ਵੱਧ ਤੋਂ ਵੱਧ ਵੋਟ ਦੇ ਕੇ ਚੁਣਦੇ ਹੈਗੇ ਆ, ਉਸ ਚੀਜ਼ ਨੂੰ ਉਹਨਾਂ ਨੂੰ ਐਕਸੈਪਟ ਕਰਨ। ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਆਪਣੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੀ ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ, ਅੱਜ 1 ਤਰੀਕ ਤੋਂ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਸ਼ੁਰੂ ਹੋਏ। ਆਪਣੇ ਬਲਾਕ Chamkaur Sahib ਦੇ ਵਿੱਚ ਪੰਚਾਇਤ ਸਮਿਤੀ ਦੇ 15 ਜ਼ੋਨਸ ਹੈਗੇ ਆ ਔਰ 1 ਤਰੀਕ ਤੋਂ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨੋਮੀਨੇਸ਼ਨ ਪੇਪਰ ਇਹਨਾਂ ਦੇ ਵਾਸਤੇ ਭਰੇ ਜਾ ਸਕਦੇ। 5 ਤਰੀਕ ਨੂੰ ਇਹਨਾਂ ਦੇ ਨੋਮੀਨੇਸ਼ਨ ਪੇਪਰ ਦੀ ਪੜਤਾਲ ਹੈਗੀ ਹੈ ਔਰ 6 ਤਰੀਕ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਆਪਣਾ ਨੋਮੀਨੇਸ਼ਨ ਜਿਹੜਾ ਹੈਗਾ ਵਾਪਸ ਲੈ ਸਕਦਾ ਔਰ 6 ਤਰੀਕ ਨੂੰ 3 ਵਜੇ ਤੋਂ ਬਾਅਦ ਜਿਹੜਾ ਹੈ ਇਹਨਾਂ ਦੀ ਜਿਹੜੀ ਹੈਗੀ ਹੈ ਸਿੰਬਲ ਅਲਾਟਮੈਂਟ ਹੋਣੀ।
ਸਰ, ਇਲੈਕਸ਼ਨ ਡੇਟ ਕਦੋਂ ਹੈ ਜਦੋਂ?
ਇਲੈਕਸ਼ਨ 14 ਦਸੰਬਰ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਹੋ ਰਹੀ ਹੈ। ਜਿਸ ਜਿਸ ਜ਼ੋਨ ਦੇ ਵਿੱਚ ਲੋੜ ਹੋਊਗੀ, ਉਸ ਦੇ ਵਿੱਚ ਇਲੈਕਸ਼ਨ VOTING ਜਿਹੜੀ 14 ਦਸੰਬਰ ਨੂੰ ਕਰਵਾਈ ਜਾਊ ਤੇ 17 ਦਸੰਬਰ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਦੀ ਜਿਹੜੀ ਕਾਊਂਟਿੰਗ ਹੋਣੀ।
ਹੋਰ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਵਾਰ, ਕੋਈ ਇੱਦਾਂ ਦੇ ਵੀ ਖੜੇ ਹੋਏ ਨੇ ਮਸਲੇ ਜੀ?
ਅਸੀਂ ਬੇਸਿਕਲੀ ਇਹੀ ਜਿਹੜਾ ਹੈਗਾ ਲੋਕਾਂ ਨੂੰ ਔਰ ਕੈਂਡੀਡੇਟਸ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਪ੍ਰੋਸੈਸ ਕਮਿਸ਼ਨ ਦਾ ਬਣਿਆ ਹੋਇਆ, ਉਹਦੇ ਅਕੋਰਡਿੰਗਲੀ ਆਪਦੇ ਨੋਮੀਨੇਸ਼ਨ ਪੇਪਰ ਇੱਥੇ ਆ ਕੇ ਸਾਡੇ ਕੋਲ ਭਰ ਸਕਦੇ ਹੋ ਔਰ ਜੋ ਜੋ ਲੋੜੀਂਦੇ ਪ੍ਰਬੰਧ ਹੈਗੇ ਆ, ਡੀਐਸਪੀ ਸਾਹਿਬ ਮੇਰੇ ਨਾਲ ਬੈਠੇ ਆ, ਜੋ ਪੁਲਿਸ ਦੇ ਪ੍ਰਬੰਧ ਹੈ, ਜੋ ਸਿਵਲ ਦੇ ਪ੍ਰਬੰਧ ਹੈਗੇ ਆ, ਜੋ ਅਸੀਂ ਟੀਮਸ ਬਣਾਉਣੀ ਹੈ, ਜੋ ਅਸੀਂ ਨੋਮੀਨੇਸ਼ਨ ਲੈਣ ਵਾਸਤੇ ਤਿਆਰੀਆਂ ਕਰਨੀਆਂ, ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ, ਅਸੀਂ ਮੁਕੰਮਲ ਕਰਤੀਆਂ ਹੈਗੀਆਂ। ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਹੈ ਕਿ ਜਿਵੇਂ ਇਹਨਾਂ ਨੇ ਪ੍ਰੋਸੈਸ ਹੈਗਾ, ਉਹਦੇ ਵਿੱਚ ਪੀਸਫੁਲੀ ਆਪਦਾ ਜਿਹੜਾ ਹੈਗਾ ਉਹ ਪ੍ਰੋਸੈਸ ਨੂੰ ਪੂਰਾ ਕਰਨ। ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਲੜਾਈ ਝਗੜਾ ਨਾ ਕਰਨ। ਜਿਨ੍ਹਾਂ ਨੂੰ ਲੋਕ ਜਿਹੜੇ ਹੈਗੇ ਵੱਧ ਤੋਂ ਵੱਧ ਵੋਟ ਦੇ ਕੇ ਚੁਣਦੇ ਹੈਗੇ ਆ, ਉਸ ਚੀਜ਼ ਨੂੰ ਉਹਨਾਂ ਨੂੰ ਐਕਸੈਪਟ ਕਰਨ। ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਆਪਣੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲਾ ਪ੍ਰੀਸ਼ਦ ਦੀਆਂ ਇਲੈਕਸ਼ਨ ਦੀ ਜਿਹੜੀ ਅਨਾਉਂਸਮੈਂਟ ਹੋ ਚੁੱਕੀ ਹੈ। ਅੱਜ 1 ਤਰੀਕ ਤੋਂ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਸ਼ੁਰੂ ਹੋਏ। ਆਪਣੇ ਬਲਾਕ ਚਮਕੌਰ ਸਾਹਿਬ ਦੇ ਵਿੱਚ ਪੰਚਾਇਤ ਸਮਿਤੀ ਦੇ 15 ਜ਼ੋਨਸ ਹੈਗੇ ਔਰ 1 ਤਰੀਕ ਤੋਂ 4 ਤਰੀਕ ਤੱਕ ਜਿਹੜੀਆਂ ਹੈਗੀਆਂ ਨੋਮੀਨੇਸ਼ਨ ਪੇਪਰ ਇਹਨਾਂ ਦੇ ਵਾਸਤੇ ਭਰੇ ਜਾ ਸਕਦੇ। 5 ਤਰੀਕ ਨੂੰ ਇਹਨਾਂ ਦੇ ਨੋਮੀਨੇਸ਼ਨ ਪੇਪਰ ਦੀ ਪੜਤਾਲ ਹੈਗੀ ਹੈ ਔਰ 6 ਤਰੀਕ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਆਪਣਾ ਨੋਮੀਨੇਸ਼ਨ ਜਿਹੜਾ ਹੈਗਾ ਵਾਪਸ ਲੈ ਸਕਦਾ ਔਰ 6 ਤਰੀਕ ਨੂੰ 3 ਵਜੇ ਤੋਂ ਬਾਅਦ ਜਿਹੜਾ ਹੈ ਇਹਨਾਂ ਦੀ ਜਿਹੜੀ ਹੈਗੀ ਹੈ ਸਿੰਬਲ ਅਲਾਟਮੈਂਟ ਹੋਣੀ।
ਸਰ, ਇਲੈਕਸ਼ਨ ਡੇਟ ਕਦੋਂ ਹੈ ਜਦੋਂ?
ਇਲੈਕਸ਼ਨ 14 ਦਸੰਬਰ ਨੂੰ ਜਿਹੜੀ ਹੈਗੀ ਹੈ ਇਹਨਾਂ ਦੀ ਹੋ ਰਹੀ ਹੈ। ਜਿਸ ਜਿਸ ਜ਼ੋਨ ਦੇ ਵਿੱਚ ਲੋੜ ਹੋਊਗੀ, ਉਸ ਦੇ ਵਿੱਚ ਇਲੈਕਸ਼ਨ VOTING ਜਿਹੜੀ 14 ਦਸੰਬਰ ਨੂੰ ਕਰਵਾਈ ਜਾਊ ਤੇ 17 ਦਸੰਬਰ ਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਇਲੈਕਸ਼ਨ ਦੀ ਜਿਹੜੀ ਕਾਊਂਟਿੰਗ ਹੋਣੀ।
ਹੋਰ ਸਰ, ਕੀ ਜਾਣਕਾਰੀ ਦੇਣਾ ਚਾਹੁੰਦੇ, ਜਿਹੜੇ ਲੋਕ ਇੱਥੇ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਵਾਰ, ਕੋਈ ਇੱਦਾਂ ਦੇ ਵੀ ਖੜੇ ਹੋਏ ਨੇ ਮਸਲੇ ਜੀ?
ਅਸੀਂ ਬੇਸਿਕਲੀ ਇਹੀ ਜਿਹੜਾ ਹੈਗਾ ਲੋਕਾਂ ਨੂੰ ਔਰ ਕੈਂਡੀਡੇਟਸ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਪ੍ਰੋਸੈਸ ਕਮਿਸ਼ਨ ਦਾ ਬਣਿਆ ਹੋਇਆ, ਉਹਦੇ ਅਕੋਰਡਿੰਗਲੀ ਆਪਦੇ ਨੋਮੀਨੇਸ਼ਨ ਪੇਪਰ ਇੱਥੇ ਆ ਕੇ ਸਾਡੇ ਕੋਲ ਭਰ ਸਕਦੇ ਹੋ ਔਰ ਜੋ ਜੋ ਲੋੜੀਂਦੇ ਪ੍ਰਬੰਧ ਹੈਗੇ ਆ, ਡੀਐਸਪੀ ਸਾਹਿਬ ਮੇਰੇ ਨਾਲ ਬੈਠੇ ਆ, ਜੋ ਪੁਲਿਸ ਦੇ ਪ੍ਰਬੰਧ ਹੈ, ਜੋ ਸਿਵਲ ਦੇ ਪ੍ਰਬੰਧ ਹੈਗੇ ਆ, ਜੋ ਅਸੀਂ ਟੀਮ ਬਣਾਉਣੀ ਹੈ, ਜੋ ਅਸੀਂ ਨੋਮੀਨੇਸ਼ਨ ਲੈਣ ਵਾਸਤੇ ਤਿਆਰੀਆਂ ਕਰਨੀਆਂ, ਇਲੈਕਸ਼ਨ ਦੀਆਂ ਤਿਆਰੀਆਂ ਕਰਨੀਆਂ, ਅਸੀਂ ਮੁਕੰਮਲ ਕਰਤੀਆਂ ਹੈਗੀਆਂ। ਲੋਕਾਂ ਨੂੰ ਇਹ ਰਿਕੁਐਸਟ ਹੈਗੀ ਹੈ ਕਿ ਜਿਵੇਂ ਇਹਨਾਂ ਨੇ ਪ੍ਰੋਸੈਸ ਹੈਗਾ, ਉਹਦੇ ਵਿੱਚ ਪੀਸਫੁਲੀ ਆਪਦਾ ਜਿਹੜਾ ਹੈਗਾ ਉਹ ਪ੍ਰੋਸੈਸ ਨੂੰ ਪੂਰਾ ਕਰਨ। ਪਿੰਡਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ, ਲੜਾਈ ਝਗੜਾ ਨਾ ਕਰਨ। ਜਿਨ੍ਹਾਂ ਨੂੰ ਲੋਕ ਜਿਹੜੇ ਹੈਗੇ ਵੱਧ ਤੋਂ ਵੱਧ ਵੋਟ ਦੇ ਕੇ ਚੁਣਦੇ ਹੈਗੇ ਆ, ਉਸ ਚੀਜ਼ ਨੂੰ ਉਹਨਾਂ ਨੂੰ ਐਕਸੈਪਟ ਕਰਨ।